ਕਿੰਨੀ ਖੁਸ਼ੀ ਆਦਾ ਕਿੰਨੀ ਕੋ ਲਲਕਾਰਾ ਮਾਰ ਕੇ ਦੱਸ ਦੇ ਇੱਕ।
ਬਹੁਤ ਜ਼ਿਆਦੇ ਪੂਰੀ ਪੂਰੀ ਫੁੱਲ।
ਚਲੋ ਭੈਣੇ ਚੋਵੋ ਤੇਲ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਕਾਰ ਦੀਆਂ। ਆਜੋ। ਚੱਲ ਵੀ। ਚੱਲ। ਕੰਗ੍ਰੈਚੁਲੇਸ਼ਨ ਬ్రో ਚੱਲ।
ਧੰਨਵਾਦ ਵੀਰੇ।
ਤੋਰੋ। ਕਿਵੇਂ ਕਰੀ ਬਈ?
ਵਧੀਆ ਸਰਪੰਚ ਤੂੰ ਦੱਸ ਠੀਕ ਠਾਕ? ਵਧੀਆ ਹੈਗੇ।
ਠੀਕ ਆ ਵਧਾਈਆਂ ਤਾਂ।
ਜਮਾ ਗੁੱਡ ਤੈਨੂੰ ਗੁੱਡ।
ਸਵਾ ਵਧਾਈਆਂ। ਵਧਾਈਆਂ ਤਾਈ।
ਵਧਾਈਆਂ ਪੁੱਤ ਵਧਾਈਆਂ।
ਕੰਮ ਤੇਰੀ ਚਾਚੀ ਠੀਕ ਆ
ਇਹ ਤੈਨੂੰ ਵਧਾਈਆਂ ਬਈ।
Thank you ਜੀ ਇੱਕ ਹੌਲੈਂਡ ਹੈ ਇੱਕ ਕਹਿੰਦਾ ਉਹ ਐਨ ਇੱਕ ਗਾਣਾ ਜਿਹਾ ਵੀ ਹੈ।
ਤੁਹਾਨੂੰ ਵਧਾਈਆਂ ਜੀ। ਤੇ ਤੇ ਗੱਡੀ ਫਾਈਨਲੀ ਲਾਤੀ ਜੀ ਅੰਦਰ ਸੱਤੀ ਬਾਈ ਨੇ ਘਰੇ। ਇੱਧਰ ਆ ਗਿਆ ਘਰ ਬਾਈ ਦਾ। ਹੋਤਾ ਹੀ ਠੀਕ ਆ?
ਹਾਂ ਠੀਕ ਆ ਪੁੱਤ ਮਹਾਰਾਜ ਭਾਈ
ਬਹੁਤ ਬਹੁਤ ਵਧਾਈਆਂ ਤਾਈ। ਤੇ ਹੁਣ ਹੁੰਦਾ ਸਾਗਰ ਦਾ ਕੰਮ।
ਹੈਲੋ।
ਲੈ ਬਾਈ
ਚਲੋ ਜੀ।
ਨਾ ਨਾ ਬਸ।
ਇਹਨੂੰ ਕਹਦੇ ਉਹ ਫੜ ਲਾ ਜਣਾ।
ਫੜ ਲੈ।
ਲੈ ਫੜ
ਆ
ਸਹਿਜ ਓਏ।
ਆ ਜਾਓ ਜੀ ਆ ਜਾਓ।
ਸਹਿਜ ਆ ਇੱਧਰ ਇੱਧਰ ਵੀ ਹੋ ਗਿਆ ਬੋਲ ਨੇ
ਚੱਕ 500 ਇਧਰੋਂ ਇਹਨੂੰ ਹੀ ਮਿਲ ਗਿਆ। ਹਾਂ।
ਨਾ ਸਾਡਾ ਤਾਂ ਗਿਆ ਲੈ
ਮੈਂ ਦੇ ਜੰਨਾ ਪੀਤ ਕਿੱਧਰ ਗਿਆ
ਚਲੋ ਜੀ।
ਦਿਹਾੜੀ ਬਣ ਗਈ।
ਤੁਸੀਂ ਬਾਈ ਘੱਟ ਮੋੜ ਦਿਓ ਜਗ੍ਹਾ ਬਾਅਦ ਚ ਮੋੜ ਦਿਓ 100 100 ਰੱਖ ਲਿਓ ਇਧਰ
ਖਰਚਾ ਬਹੁਤ ਕਰਾਦਾ
ਪੀਤ ਫੜ ਲੈ
ਮੈਕੀ
ਇਹਨਾਂ ਦੀ ਤਾਂ ਰੂਫ ਹੈ ਨਹੀਂ ਯਾਰ ਉਹਦੇ ਸਕਾਰਪੀਓ ਦੂਜੀ ਦੇ
ਲੈ ਕਮਾ
ਆ ਜਾ। ਟਾਂ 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 ਇਧਰ ਵੀ ਵੱਡਾ ਗੱਫਾ ਮਿਲ ਗਿਆ। ਚੱਲ ਦੁਕਾਨ ਕਣੀ।
ਲੈ। ਲੈ ਤੈਨੂੰ ਫੜ ਆਪ ਹੀ ਫੜ।
ਤੈਨੂੰ ਵੀ ਮਿਲ ਗਿਆ ਇਹ ਵੀ ਕਿਹਾ ਮੈਨੂੰ ਵੀ ਮਿਲ ਗਿਆ
ਨਾ ਕੋਈ ਨਾ ਕੋਈ ਨਾ ਮੈਨੂੰ ਉਹ ਕੋਈ ਨਾ।
ਫੜ ਲੈ ਉਹ ਫੜ ਲੈ ਯਾਰ ਫੜ।
ਉਹ ਤੇਰਾ ਜੀ ਤਾਂ ਕਰਦਾ ਜੱਗੀ ਫੜ ਲੈ ਹੁਣ ਕਾਹਨੂੰ ਜਵਾਬ ਦੇਈ ਜਾਂਦਾ
ਲੈ ਹੁਣ। ਤੇ ਕਾਰ ਆਣੀ ਪਈ।
ਜੱਗੀ ਜੱਗੀ ਕਹਿੰਦਾ ਦਿਹਾੜੀ ਤਾਂ ਬਣ ਗਈ ਯਾਰ
2000 ਕਿੰਨੇ 14 ਮਾਡਲ ਆ? ਪੁਸ਼ ਟੂ ਸਟਾਰਟ ਹੈਗੀ। ਆ ਵੇਖੋ। ਟਾਇਰ ਅਲਾਏ ਜਮਾ ਨਵੇਂ। ਤੇ ਇਹ ਆ ਵੇਚਣੀ। ਹੂੰ? ਕਹਿੰਦੇ ਪੌਣੇ ਪੰਜਾਬ ਦਾ ਸੁਪਨਾ ਗਾ ਵੀ ਇੱਕ ਤਾਂ ਸਕੋਰਪੀਓ ਐਨ ਤੇ ਇੱਕ ਆਹ 4x4 Holland ਸਾਡੇ ਕੋਲੇ ਹੋਵੇ ਨਾ ਤੇ ਬਾਈ ਕੋਲੇ ਦੋਨੇ ਹੀ ਨੇ। ਬਹੁਤ ਬਹੁਤ ਮੁਬਾਰਕਾਂ ਬਾਈ ਪ੍ਰਮਾਤਮਾ ਕਰੇ। ਵਾਧਾ ਕਰੇ ਗੱਡੀ ਹਨਾ। ਆਉਣ ਵਾਲੇ ਦਿਨਾਂ 'ਚ ਤੇਰੇ ਗਾਣੇ ਟਿਪ ਟੌਪ ਚੱਲਣ। ਗਾ ਕੇ ਸੁਣਾ ਦੇ ਕੋਈ।
ਧੰਨਵਾਦ ਵੀਰੇ। ਕੋਈ ਨਹੀਂ ਫਿਰ ਸੁਣਾਵਾਂਗੇ।
ਹੈ ਫਿਰ ਸੁਣਾਏਗਾ। ਹੋਰ ਜਿੰਦਰਾ ਇਹ ਹੁਣ ਉਹ ਹੋ ਗਿਆ ਜੀ।
ਪੈਸੀ ਪਈ ਜਾਂਦਾ ਓਕੇ।
ਜਿਹੜੀ ਆਪਣੀ ਉਹ ਸਕੋਰਪੀਓ ਪੁਰਾਣਾ ਮਾਡਲ ਆ ਗਈ ਉਹ ਤਾਂ ਹੁਣ ਬਰਾਤਾਂ ਬਰੂਤਾਂ ਚੱਲਦੀਆਂ ਨੇ ਉਹਨੂੰ ਵੇਚ ਦੋ ਤੁਸੀਂ।
ਹੂੰ
ਇਹੀ ਜੀ ਲਿਆਉਣੀ ਹੈਗੀ। ਐਨ। ਚੰਗਾ ਜਿਹਦੇ ਉਹ ਸਨਰੂਪ ਲੱਗਿਆ ਹੋਵੇ।
ਫੋਰਚੂਨਰ ਲਿਆਵਾਂਗੇ ਆਪਾਂ।
ਇੱਕ ਮਾਂ ਤੁਹਾਡੇ ਵਾਲੀ ਦਾ ਸਨਰੂਪ ਨਹੀਂ ਹੈਗਾ ਇਹਦਾ ਸਨਰੂਪ ਆ ਓਏ। ਇੱਧਰ ਆ ਜਾਓ। ਕਿਵੇਂ ਆ? ਤੂੰ ਦਮ ਚੜਾਈ ਖੜਾ ਹੋਏ।
ਵਧੀਆ ਜੀ ਨਾ ਨਾ ਜੀ।
ਇੱਕ ਤੈਨੂੰ ਗੱਡੀ ਨਹੀਂ ਫੜਾਈ ਆਉਂਦੇ ਨੂੰ ਬਈ ਥੋੜਾ ਜਿਹਾ ਗੁੱਸੇ ਹੈਗਾ।
ਕੱਲ ਨੂੰ ਦਿਨੇ ਫੜਾਵਾਂਗੇ ਇਹਨੂੰ
ਗੱਡੀ ਤਾਂ ਕਿੱਧਰ ਗਿਆ ਮੁੰਡਾ ਉਹ? ਉਹਨੇ ਫੜਾਈ ਹੋਈ ਨਹੀਂ ਦੇਣੀ ਕਿ ਕਿਸੇ ਨੂੰ ਨਹੀਂ ਫੜਾਈ ਹੈਗੀ।
ਉਹਨੂੰ ਕਿਹਾ ਵੀ ਬਾਜ਼ਾਰ 'ਚ ਕਿਸੇ ਨੂੰ ਵੱਜੇ ਨਾ ਕਹਿ ਨਾ ਨਾ ਨਾ।
ਉਹਦਾ ਫੈਵੀਕਵਿਕ ਹੀ ਆ ਜਮਾ।
ਚੱਲ ਠੀਕ ਹੈ ਬਾਈ ਬਹੁਤ ਬਹੁਤ ਮੁਬਾਰਕਾਂ ਨਾ ਆਹ ਗੱਡੀ ਕਿੰਨੇ ਕਰੀ ਦੇਣੀ ਹੈਗੀ? ਕਿ ਹਾਲੋ ਮੁੱਲ ਵਾਲੀ ਬਾਅਦ ਚ ਕਢਾਵਾਂਗੇ ਹੈ ਦੇਸ ਵਿਆਹ ਚ ਦੇਖਾਂਗੇ।
ਕੋਈ ਨਹੀਂ ਬਈ ਸਾਰੇ ਦੇਖਾਂਗੇ
ਬਸ ਕਿਰਪਾ ਬਾਬੇ ਨਾਨਕ ਦੀ। ਸਵਿਫਟ 2014 ਮਾਡਲ ਚਾਰੇ ਟਾਇਰ ਨਵੇਂ ਅਲਾਏ ਤੇ ਚੱਲੀ ਜਮਾ ਨਾਲ ਜਿੰਨੀ ਵੀ ਚੱਲੀ ਹੈਗੀ। ਸੀਟ ਕਵਰ ਵਗੈਰਾ ਓਕੇ ਆ। ਜੇ ਕਿਸੇ ਵੀ ਵੀਰ ਨੇ ਲੈਣੀ ਹੋਵੇ ਤਾਂ ਕੰਟੈਕਟ ਕਰ ਲਿਓ ਕਮੈਂਟ 'ਚ ਨੰਬਰ ਦੇ ਦਾਂਗੇ।
ਉਹ ਪਰਾਂ ਮੂੰਹ
ਕੌਣ ਆ? ਸਹਿਜ ਅੱਜ ਕਿੱਥੇ ਹੈਗਾ?
ਹਾਂ ਠੀਕ ਹੈ ਪੁੱਤ ਆਤੀ ਗੱਡੀ ਆ ਜਾ ਤੇ ਚਾਚੇ ਨਾਲ ਗੱਲ ਕਰ ਲੈ।
ਸਹਿਜ ਕਿਵੇਂ ਆ
ਉਹ ਪਰਾਂ ਗਾਣਾ ਉਧਰ
ਸਹਿਜ ਤੈਨੂੰ ਅੱਜ ਮਿਸ ਕੀਤਾ ਯਾਰ ਨਾਲ ਲੈ ਕੇ ਜਾਣਾ ਸੀ।
ਆ ਡੈਡੀ ਨੇ ਮੰਨਿਆ ਨਹੀਂ ਫਿਰ ਤੂੰ ਅੱਜ ਆ ਜਾ ਆਪਣੀ ਗੱਡੀ ਲੈ ਕੇ।
ਲੈ ਹੁਣ ਤੂੰ ਆ ਜਾਂਦਾ। ਤੂੰ ਤਾਂ ਨਾਨਕਿਆਂ ਨਾਲ ਮੂੰਹ ਕਰੀ ਗਿਆਗਾ
ਮੈਂ ਕਿਹਾ ਸੀ ਵੀ ਆ ਜੀ ਤੂੰ ਆਈ ਨਹੀਂ ਮੈਂ ਕਿਹਾ ਤਾਂ ਹੈਗਾ ਸੀ ਕਿ ਵੀ ਆ ਜਾ ਬਈ ਵੀ ਛੱਡ ਜਾਣਗੇ ਮਾਮੇ ਹੋਰੀ
ਹੂੰ ਅਰੇ ਆ ਬਣ ਗਿਆ ਆਪਾਂ ਨੂੰ ਸਗਨ ਕੌਰੀ।
ਹਾਂ ਵਧੀਆ ਰਿਹਾ, ਦਿਹਾੜੀ ਬਣ ਗਈ ਵਧੀਆ ਬਣ ਗਈ ਜਿਆਦਾ ਅੱਜ ਨਹੀਂ ਪੈਂਦੀ ਅੱਜ ਇੱਧਰ
ਮੈਨੂੰ 600 ਬਣ ਗਿਆ ਦਿਹਾੜੀ ਬਣ ਗਈ ਵਧੀਆ ਦਿਹਾੜੀ ਤਾਂ 500 ਹੁੰਦੀ ਆਪਾਂ ਨੂੰ ਤਾਂ 600 ਬਣ ਗਿਆ। ਤਾਂ ਧੰਨਵਾਦ ਬਹੁਤ ਬਹੁਤ।
ਵਧੀਆ
ਕਿੰਨੀ ਖੁਸ਼ੀ ਆ ਤਾਂ ਕਿੰਨੀ ਕੋ?
ਬਹੁਤ ਜ਼ਿਆਦੇ। ਪੂਰੀ।
ਲਲਕਾਰਾ ਮਾਰ ਕੇ ਦੱਸ ਦੇ ਇੱਕ।
ਪੂਰੀ ਫੁੱਲ।
ਚੱਲ ਠੀਕ ਹੈ ਬਈ ਹੈ ਓਕੇ।
ਚੰਗਾ ਬਈ
ਠੀਕ ਕਿਵੇਂ ਵਧੀਆ? ਹੋਰ ਜੀ ਤੁਸੀਂ ਸੁਣਾਓ ਵਧੀਆ ਠੀਕ ਆ ਆ ਗਿਆ ਬਾਈ ਸੱਤੀ ਦਾ ਘਰ। ਤੇ ਇਧਰ ਰਜਿੰਦਰ ਸਿੰਘ ਸਾਡਾ ਝੋਟਾ ਭਰਾ ਰਜਿੰਦਰ ਸਿੰਘ ਮੱਲ ਓਕੇ ਬਾਈ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਬਾਏ ਬਾਏ ਟਾਟਾ।